1999 ਤੋਂ ਮੈਂ ਬਤੌਰ ਇੱਕ ਵਿਦਿਆਰਥੀ ਹਾਇਰ ਐਜੂਕੇਸ਼ਨ ਲੈਣ ਲਈ ਇੱਥੇ ਆਇਆ। ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ। ਗੁਰੂ ਦੀ ਬਖਸ਼ਿਸ਼ ਔਰ ਇੱਥੋਂ ਦੇ ਪ੍ਰਬੰਧਕਾਂ ਦਾ ਪਿਆਰ, ਇੱਥੋਂ ਦੇ ਗ੍ਰੰਥੀ ਸਿੰਘ ਦਾ ਪਿਆਰ ਮੈਨੂੰ ਗੁਰਸਿੱਖੀ ਵੱਲ ਲਿਆਇਆ।
ਇੱਥੇ ਮੈਂ 2023 'ਚ ਆਇਆ ਸੀਗਾ ਇਸ ਆਸ਼ਰਮ ਦੇ ਵਿੱਚ, ਅਤੇ ਬਾਕੀ ਜਮਾਲਪੁਰ ਸਕੂਲ ਦੇ ਵਿੱਚ ਮੈਂ ਸਿੱਖਿਆ ਸੀਗਾ।
ਸਰ, ਮੇਰੀ ਬਾਈ ਬਰਥ ਸੀਗੀ ਅਤੇ ਮੈਂ 2002-3 ਦਾ ਇੱਥੇ ਆਉਂਦਾ। ਮੈਂ ਐਥਲੀਟ ਵੀ ਕਰਦਾ, ਕ੍ਰਿਕਟ ਵੀ ਖੇਡਦਾ, ਮੈਂ ਪੰਜਾਬ ਟੀਮ ਦਾ ਪਲੇਅਰ ਹਾਂ ਜੀ।
ਅਤੇ ਉਹਨਾਂ ਦਾ ਇੱਕੋ ਮਕਸਦ ਸੀ ਵੀ ਕੋਈ ਵੀ ਨੇਤਰਹੀਣ ਸੜਕਾਂ 'ਤੇ ਭੀਖ ਮੰਗਦਾ ਨਜ਼ਰ ਨਾ ਆਵੇ। ਖੱਡੀਆਂ ਬੁਣਨ ਦੀ ਟ੍ਰੇਨਿੰਗ, ਮੰਜੇ ਬੁਣਨ ਦੀ ਟ੍ਰੇਨਿੰਗ, ਕੁਰਸੀਆਂ ਬੁਣਨ ਦੀ, ਮੋਮਬੱਤੀਆਂ ਵਗੈਰਾ।
Ludhiana ਸਥਿਤ ਨੇਤਰਹੀਨਾਂ ਦੇ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਉਹਨਾਂ ਨੇਤਰਹੀਣ ਬੱਚਿਆਂ ਤੋਂ ਇਲਾਵਾ ਬਜ਼ੁਰਗਾਂ ਨੂੰ ਜਿੱਥੇ ਵੱਖ-ਵੱਖ ਸਿਖਲਾਈ ਦਿੱਤੀ ਜਾਂਦੀ ਹੈ, ਤਾਂ ਉੱਥੇ ਹੀ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ ਐਜੂਕੇਸ਼ਨ ਵੀ ਦਿੱਤੀ ਜਾ ਰਹੀ ਹੈ। ਤਾਂ ਲਗਾਤਾਰ ਇਹ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ। ਸਾਡੇ ਨਾਲ ਇੱਥੋਂ ਦੇ ਪ੍ਰਬੰਧਕ ਨੇ ਗੁਰਪ੍ਰੀਤ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਦੋਂ ਤੋਂ ਇਹ ਜਿਹੜੀ ਤੁਹਾਡੇ ਵੱਲੋਂ ਸੇਵਾ ਇਹ ਕੀਤੀ ਜਾ ਰਹੀ ਹੈ ਔਰ ਖਾਸ ਕਰ ਨੇਤਰਹੀਣਾਂ ਲਈ ਤੁਹਾਡੇ ਵੱਲੋਂ ਜਿਹੜਾ ਬੀੜਾ ਚੁੱਕਿਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਵੀ ਜਿਹੜੀ ਸੰਸਥਾ ਸਾਨੂੰ 1964 ਤੋਂ ਗਿਆਨੀ ਲਛਮਣ ਸਿੰਘ ਜੀ ਗੰਧਰਵ, ਜਿਹੜੇ ਕਿ ਖੁਦ ਨੇਤਰਹੀਣ ਸੀ, ਪਿੰਡ ਮਹਿਮੂਦਪੁਰਾ, ਜ਼ਿਲ੍ਹਾ ludhiana ਦੇ ਰਹਿਣ ਵਾਲੇ ਸੀ, ਜਿਨ੍ਹਾਂ ਦਾ ਪੂਰਾ ਪਰਿਵਾਰ ਹੁਣ ਵੀ ਸੇਵਾ ਦੇ ਵਿੱਚ ਲੱਗਿਆ ਹੋਇਆ, ਅਤੇ ਉਹਨਾਂ ਵੱਲੋਂ ਇਹ ਬੀੜਾ ਚੁੱਕਿਆ ਗਿਆ ਸੀ। ਅਤੇ ਉਹਨਾਂ ਦਾ ਇੱਕੋ ਮਕਸਦ ਸੀ ਵੀ ਕੋਈ ਵੀ ਨੇਤਰਹੀਣ ਸੜਕਾਂ 'ਤੇ ਭੀਖ ਮੰਗਦਾ ਨਜ਼ਰ ਨਾ ਆਵੇ। ਸੋ ਉਹਦੇ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਇਹ ਉਪਰਾਲਾ ਕੀਤਾ ਸੀ। ਉਹਨਾਂ ਦਿਨਾਂ ਦੇ ਵਿੱਚ ਨੇਤਰਹੀਣਾਂ ਨੂੰ ਸੰਗੀਤ ਸਿਖਾਇਆ ਜਾਂਦਾ ਸੀ, ਖੱਡੀਆਂ ਬੁਣਨ ਦੀ ਟ੍ਰੇਨਿੰਗ, ਮੰਜੇ ਬੁਣਨ ਦੀ ਟ੍ਰੇਨਿੰਗ, ਕੁਰਸੀਆਂ ਬੁਣਨ ਦੀ, ਮੋਮਬੱਤੀਆਂ ਵਗੈਰਾ ਬਣਾ ਕੇ ਉਹਨਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ, ਤਾਂ ਕਿ ਨੇਤਰਹੀਣ ਪੜ੍ਹ ਇੱਥੋਂ ਸਿੱਖ ਕੇ ਆਪਣਾ ਕੋਈ ਰੁਜ਼ਗਾਰ ਸ਼ੁਰੂ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਸੋ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਨੇਤਰਹੀਣ ਇੱਥੋਂ ਸਿੱਖ ਕੇ ਫਿਰ ਕੋਈ ਆਪਣਾ ਆਪਣਾ ਕਿੱਤਾ ਸ਼ੁਰੂ ਕੀਤਾ, ਗੁਰਬਾਣੀ ਦੇ ਨਾਲ ਜੁੜੇ ਲੋਕੀ। ਅਤੇ ਉਸ ਤੋਂ ਬਾਅਦ ਫਿਰ ਜਿੱਦਾਂ ਪੰਜਾਬ ਦੇ ਵਿੱਚ ਨੇਤਰਹੀਣਾਂ ਦੇ ਸਕੂਲ ਖੁੱਲ੍ਹ ਗਏ, ਜਮਾਲਪੁਰ ਦੇ ਵਿੱਚ, ਹੈਬੋਵਾਲ ਦੇ ਵਿੱਚ, ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਾਈਵੇਟ ਸੰਸਥਾਵਾਂ ਅੱਗੇ ਆਈਆਂ।
ਅਤੇ ਫਿਰ ਨੇਤਰਹੀਣ ਪੜ੍ਹਾਈ ਵਾਲੇ ਪਾਸੇ ਨੂੰ ਮੁੜੇ ਅਤੇ ਪੜ੍ਹਨ ਤੋਂ ਬਾਅਦ ਫਿਰ ਇਹਨਾਂ ਦੇ ਹੱਕਾਂ ਦੇ ਲਈ ਲੜਾਈ ਲੜੀ ਸਰਕਾਰਾਂ ਨਾਲ। ਫਿਰ ਉਹ ਇਹਨਾਂ ਦੇ ਲਈ ਰਾਖਵਾਂ ਕੋਟਾ ਜਿਹੜਾ ਉਹ ਸਥਾਪਿਤ ਕਰਵਾਇਆ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਚਿੱਠੀ ਪੱਤਰ ਕਰਕੇ, ਪ੍ਰੋਟੈਸਟ ਕਰਕੇ। ਸੋ ਸਾਰਾ 1% ਰਾਖਵਾਂ ਕੋਟਾ ਜਿਹੜਾ ਹੁਣ ਨੇਤਰਹੀਣਾਂ ਦਾ, ਉਹਦੇ ਵਾਸਤੇ ਫਿਰ ਨੇਤਰਹੀਣ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਤਿਆਰ ਕੀਤਾ ਗਿਆ। ਹੁਣ ਅੱਜ ਸੈਂਕੜਿਆਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਨੇਤਰਹੀਣ ਜਿਹੜੇ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਸਰਕਾਰੀ ਨੌਕਰੀਆਂ 'ਤੇ ਨੇ। ਸੋ ਇਸ ਸੰਸਥਾ ਦੇ ਵਿੱਚ ਰਹਿ ਕੇ ਜਿੱਥੇ ਉਚੇਰੀ ਵਿੱਦਿਆ ਹਾਸਲ ਕਰਦੇ ਨੇ, ਔਰ ਇੱਥੇ ਸਾਡਾ ਮੇਨ ਮਕਸਦ ਹੈ ਵੀ ਨੇਤਰਹੀਣ ਨੂੰ ਆਤਮ ਨਿਰਭਰ ਬਣਾਇਆ ਜਾਵੇ, ਕਿਉਂਕਿ ਜ਼ਿਆਦਾਤਰ ਕੰਮ ਤੁਸੀਂ ਜਿੱਦਾਂ ਦੇਖਿਆ ਇੱਥੇ ਵੀ ਨੇਤਰਹੀਣ ਖੁਦ ਕਰਦੇ ਨੇ, ਆਪਣੇ ਕੱਪੜੇ ਖੁਦ ਧੋਂਦੇ ਨੇ ਅਤੇ ਆਪਣਾ ਸਾਰਾ ਜਿਸ ਤਰ੍ਹਾਂ ਇੱਥੇ ਰਹਿਣ ਸਹਿਣ ਦਾ ਜੋ ਵੀ ਇਹਨਾਂ ਦਾ ਆਪਣੇ ਆਪ ਦੇ ਵਿੱਚ ਫਰੀਡਮ ਦੇ ਨਾਲ ਰਹਿੰਦੇ ਨੇ। ਅਤੇ ਜਿਹੜੇ ਆ ਖਾਣਾ ਖਵਾਉਣ ਵਾਲੇ ਵੀ ਸਾਡੇ ਸਾਥੀ ਨੇ ਅਤੇ ਜਾਂ ਹੋਰ ਸੇਵਾ ਕਰ ਰਹੇ ਨੇ, ਉਹਨਾਂ ਨੂੰ ਜਿਹਨਾਂ ਨੂੰ ਥੋੜ੍ਹਾ ਬਹੁਤਾ ਦਿਸਦਾ ਉਹ ਇੱਕ ਦੂਸਰੇ ਦੀ ਮਦਦ ਕਰਦੇ ਨੇ। ਸੋ ਇੱਥੇ ਇਸ ਤਰ੍ਹਾਂ ਦਾ ਇੱਕ ਅਸੀਂ ਕੰਸੈਪਟ ਕੀਤਾ ਹੋਇਆ ਸ਼ੁਰੂ ਵੀ ਇਹਨਾਂ ਦੇ ਵਿੱਚੋਂ ਹੀ ਕੁਛ ਲੋਕਾਂ ਨੂੰ ਥੋੜ੍ਹੀ ਬਹੁਤੀ ਸਹਾਇਤਾ ਮਾਇਆ ਦੇ ਕੇ ਉਹਨਾਂ ਤੋਂ ਨਾਲ ਕੰਮ ਵੀ ਨਾਲ ਲਈਦਾ ਅਤੇ ਨਾਲ ਉਹਨਾਂ ਨੂੰ ਇੱਕ ਸੇਵਾ ਭਾਵਨਾ ਆ ਜਾਂਦੀ ਹੈ, ਤਾਂ ਬੰਦੇ ਨੂੰ ਹੁੰਦਾ ਮੈਂ ਕਮਾ ਵੀ ਰਿਹਾ। ਸੋ ਜਿਹੜੇ ਬੱਚੇ ਪੜ੍ਹ ਰਹੇ ਨੇ, ਉਹਨਾਂ ਦੀ ਪੜ੍ਹਾਈ ਦਾ ਸਾਰਾ ਖਰਚਾ, ਇੱਥੇ ਰਹਿਣ ਵਾਲਿਆਂ ਦਾ ਖਰਚਾ, ਉਹ ਸਾਰਾ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਸਾਰਾ ਇਹ ਚੱਲਦਾ। ਔਰ ਇੱਥੇ ਤਕਰੀਬਨ ਮੈਂ ਦੱਸਣਾ ਚਾਹੂੰਗਾ ਵੀ 3-3 ਮਹੀਨੇ ਦੀ ਐਡਵਾਂਸ ਦੇ ਵਿੱਚ ਰੋਟੀ ਦੀ ਬੁਕਿੰਗ ਹੈ ਅਤੇ ਲੋਕਾਂ ਦੇ ਵਿੱਚ ਇੰਨੀ ਸ਼ਰਧਾ, ਜਿਹੜਾ ਇੱਕ ਵਾਰੀ ਇੱਥੇ ਆ ਜਾਂਦਾ ਲੰਗਰ ਛਕਾਉਣ ਵਾਸਤੇ, ਉਹ ਫਿਰ ਇੱਥੋਂ ਦਾ ਹੀ ਹੋ ਕੇ ਰਹਿ ਜਾਂਦਾ। ਉਹਨਾਂ ਦੇ ਬੱਚਿਆਂ ਦੇ ਜਨਮ ਦਿਨ, ਮੈਰਿਜ ਐਨਵਰਸਰੀਆਂ ਸਾਰਾ ਇੱਥੇ ਲੋਕ ਇਹਨਾਂ ਨਾਲ ਆਪਣਾ ਜਿਹੜਾ ਮਨਾ ਕੇ ਆਪਣੀਆਂ ਖੁਸ਼ੀਆਂ ਹਾਸਲ ਕਰਦੇ ਨੇ ਔਰ ਉੱਥੇ ਇਸ ਸੰਸਥਾ ਦੀ ਮਦਦ ਕਰਦੇ ਨੇ ਅਤੇ ਉਸ ਜਿਹੜੇ ਸਹਿਯੋਗ ਦੇ ਨਾਲ ਇਹ ਸਾਰੀ ਸੰਸਥਾ ਚੱਲਦੀ ਹੈ। ਅਤੇ ਹੁਣ ਜਿੱਦਾਂ ਅਸੀਂ ਹੁਣ ਇਸ ਸੰਸਥਾ ਜਿਹੜਾ ਬਿਲਡਿੰਗ ਹੈ ਇਹਦੀ ਦੁਬਾਰਾ, ਕਿਉਂਕਿ ਬਹੁਤ ਪੁਰਾਣੀ ਸੰਸਥਾ ਇਹ ਬਣੀ ਹੋਈ ਹੈ, ਹੁਣ ਆਹ ਬਿਲਡਿੰਗ ਕੁਛ ਜਿਹੜੇ ਸਾਡੇ ਦੋ ਕੁ ਹਾਲ ਨੇ, ਇਹਨਾਂ ਨੂੰ ਦੁਬਾਰਾ ਨਵੇਂ ਬਣਾਉਣ ਦੀ ਅਸੀਂ ਉਪਰਾਲਾ ਕਰ ਰਹੇ ਹਾਂ। ਵਿਸਾਖੀ ਤੋਂ ਇਹ ਸੰਗਤ ਨੂੰ ਅਪੀਲ ਕਰਾਂਗੇ ਵੀ ਥੋੜ੍ਹਾ ਥੋੜ੍ਹਾ ਕਰਕੇ ਵੀ ਨਾ ਇਹਦੇ ਵਿੱਚ ਸਾਡਾ ਸਹਿਯੋਗ ਕਰਨ। ਔਰ ਦੂਜੀ ਅਪੀਲ ਮੈਂ ਇਹ ਕਰੂੰਗਾ ਵੀ ਕਿਤੇ ਵੀ ਕੋਈ ਨੇਤਰਹੀਣ ਬੱਚਾ ਬੱਚੀ ਤੁਹਾਨੂੰ ਮਿਲਦਾ ਤਾਂ ਉਹ ਜ਼ਰੂਰ ਸਾਡੀ ਇਸ ਸੰਸਥਾ ਤੱਕ ਪਹੁੰਚਾਓ। ਨੇਤਰਹੀਣ ਲੜਕੇ ਲੜਕੀਆਂ ਦੀ ਜਿਹੜੀ ਸੰਸਥਾ ਹੈ, ਉਹ ਜਿਹੜੀ ਲੜਕਿਆਂ ਦੇ ਲਈ ਉਹ ਇੱਥੇ ਸਾਡਾ ਪ੍ਰਬੰਧ ਚੱਲ ਰਿਹਾ, ਲੜਕੀਆਂ ਲਈ ਸਾਡੀ ਅੰਮ੍ਰਿਤਸਰ ਦੇ ਵਿੱਚ ਸੰਸਥਾ ਸੰਤ ਸਾਹਿਬ ਰੋਡ ਛੇਹਰਟਾ ਦੇ ਵਿੱਚ, ਜਿੱਥੇ 20-25 ਨੇਤਰਹੀਣ ਲੜਕੀਆਂ ਸਾਡੀਆਂ ਉੱਥੇ ਰਹਿ ਕੇ ਸੰਗੀਤ ਦੀ ਪੜ੍ਹਾਈ ਦੀ ਵਿੱਦਿਆ ਹਾਸਲ ਕਰ ਰਹੀਆਂ ਨੇ, ਨਾਲ ਘਰ ਦੇ ਕੰਮ ਸਿੱਖ ਰਹੀਆਂ ਨੇ। ਇੱਥੇ ਤਕਰੀਬਨ ਇਸ ਟਾਈਮ ਮੌਜੂਦਾ ਸਮੇਂ ਸਾਡੇ ਕੋਲ 40-42 ਦੇ ਕਰੀਬ ਨੇਤਰਹੀਣ ਬੱਚੇ ਨੇ ਅਤੇ ਬਜ਼ੁਰਗ ਨੇ ਜਿਹੜੇ ਇੱਥੇ ਰਹਿ ਕੇ ਆਪਣੀ ਪੜ੍ਹਾਈ ਕਰ ਰਹੇ ਨੇ, ਆਪਣਾ ਵਧੀਆ ਜੀਵਨ ਬਸਰ ਕਰ ਰਹੇ ਨੇ। ਔਰ ਇਸ ਪ੍ਰਬੰਧ ਨੂੰ ਚਲਾਉਣ ਵਾਸਤੇ ਸਾਨੂੰ ਸਹਿਯੋਗ ਆ ਜਿਹੜਾ ਕੁਛ ਜਿਹੜੇ ਦੇਖਣ ਵਾਲੇ ਲੋਕ ਨੇ, ਜਿੱਦਾਂ ਬਾਈ ਜੀ ਪਰਮਿੰਦਰ ਫੁੱਲਾਂਵਾਲ ਜੀ, ਗੁਰਮੀਤ ਜੀ, ਹੋਰ ਕੁਛ ਪ੍ਰਬੰਧਕ ਜਿਹੜੇ ਸਾਡੇ ਜਿਹੜੇ ਕੋ ਦੇਖ ਸਕਦੇ ਨੇ, ਭੈਣ ਜੀ ਹੋਣੀ ਸਾਡੇ ਮੈਡਮ ਜੀ ਜਿਹੜੇ ਪ੍ਰਿੰਸੀਪਲ ਮੈਡਮ ਆ ਅਤੇ ਇਹ ਰਿਟਾਇਰ ਨੇ, ਇਹ ਇੱਥੇ ਪਿਛਲੇ 25-25 ਸਾਲ ਤੋਂ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ। ਸੋ ਇਹ ਸੰਸਥਾ ਦੇ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਦਸ਼ਮੇਸ਼ ਨਗਰ ਗਿੱਲ ਰੋਡ ludhiana ਦੇ ਉੱਤੇ ਇਹ ਸੰਸਥਾ ਗਲੀ ਨੰਬਰ 7 ਦੇ ਵਿੱਚ ਗੁਰਦੁਆਰਾ ਜਿਹੜਾ ਨੇਤਰਹੀਣਾਂ ਦਾ ਗੁਰਦੁਆਰਾ ਸਾਹਿਬ ਹੈ, ਉਹਦੇ ਨਾਲ ਇਹ ਸੰਸਥਾ ਹੈ। ਇੱਥੇ ਜ਼ਰੂਰ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਇੱਕ ਵਾਰੀ ਇੱਥੇ ਆਓ ਤਾਂ ਕਿ ਤੁਹਾਡੇ ਬੱਚਿਆਂ ਨੂੰ ਵੀ ਸੇਵਾ ਦੀ ਭਾਵਨਾ ਦਾ ਪਤਾ ਲੱਗ ਸਕੇ। ਇਹ ਸੇਵਾ ਦਾ ਕੰਸੈਪਟ ਜਿਹੜਾ ਸਾਡੇ ਬਜ਼ੁਰਗਾਂ ਨੇ ਸ਼ੁਰੂ ਕੀਤਾ, ਸੋ ਅੱਜ ਇਹ ਲਗਾਤਾਰ 1964 ਤੋਂ ਇੱਥੇ ਚੱਲ ਰਿਹਾ ਜੀ।
ਸੋ ਇੱਕ ਸਵਾਲ ਉਹਨਾਂ ਨਾਲ ਵੀ ਕਰਾਂਗੇ ਜਿਨ੍ਹਾਂ ਦੇ ਵੱਲੋਂ ਗੁਰਬਾਣੀ ਦਾ ਜਿਹੜਾ ਸ਼ਬਦ ਗਾਇਨ ਕੀਤਾ ਜਾਂਦਾ ਹੈ ਔਰ ਤੁਸੀਂ ਬਹੁਤ ਵਧੀਆ ਸ਼ਬਦ ਗਾਇਨ ਕਰਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਨਾਮ?
ਮੇਰਾ ਨਾਮ ਜੀ ਜਸਪ੍ਰੀਤ ਸਿੰਘ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਇਹ ਗੁਰਬਾਣੀ ਦੇ ਨਾਲ ਜਿਹੜਾ ਤੁਸੀਂ ਸ਼ਬਦ ਗਾਇਨ ਕਰ ਰਹੇ ਹੋ ਔਰ ਕਿਹਾ ਜਾ ਰਿਹਾ ਤੁਸੀਂ ਸਿਖਾਉਂਦੇ ਵੀ ਹੋ?
ਹਾਂਜੀ, ਮੈਂ 1999 ਤੋਂ ਜੀ।
ਜੀ।
1999 ਤੋਂ ਮੈਂ ਬਤੌਰ ਇੱਕ ਵਿਦਿਆਰਥੀ ਹਾਇਰ ਐਜੂਕੇਸ਼ਨ ਲੈਣ ਲਈ ਇੱਥੇ ਆਇਆ। ਮੈਂ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ। ਗੁਰੂ ਦੀ ਬਖਸ਼ਿਸ਼ ਔਰ ਇੱਥੋਂ ਦੇ ਪ੍ਰਬੰਧਕਾਂ ਦਾ ਪਿਆਰ, ਇੱਥੋਂ ਦੇ ਗ੍ਰੰਥੀ ਸਿੰਘ ਦਾ ਪਿਆਰ ਮੈਨੂੰ ਗੁਰਸਿੱਖੀ ਵੱਲ ਲਿਆਇਆ। ਔਰ ਮੈਂ ਚਾਹੁੰਦਾ ਸੀ ਇੱਕ ਵਕੀਲ ਬਣਨਾ, ਮਾਲੀ ਹਾਲਾਤ ਚੰਗੇ ਹੋਣ ਨਾ ਹੋਣ ਕਰਕੇ ਉਹ ਨਹੀਂ ਪ੍ਰਾਪਤ ਕਰ ਸਕਿਆ, ਪਰ ਮੈਨੂੰ ਇਸ ਗੱਲ ਦਾ ਰੱਤੀ ਭਰ ਵੀ ਮਲਾਲ ਨਹੀਂ, ਕਿਉਂਕਿ ਮੈਂ ਕੀਰਤਨੀਆ ਬਣਨ ਵਿੱਚ ਕਾਮਯਾਬ ਹੋਇਆ ਜੀ।
ਫੈਮਿਲੀ ਕਿੱਥੋਂ ਦੀ ਰਹਿਣ ਵਾਲੀ ਹੈ? ਕਿਉਂਕਿ ਇੱਕ ਚੰਗਾ ਉਪਰਾਲਾ, ਫੈਮਿਲੀ ਕਿੱਥੋਂ ਦੀ ਰਹਿਣ ਵਾਲੀ, ਫੈਮਿਲੀ ਦੀ ਕਿੱਦਾਂ ਦੀ ਸਪੋਰਟ ਹੈ?
ਫੈਮਿਲੀ ਦੀ ਸਪੋਰਟ ਨਹੀਂ ਜੀ, ਬਸ ਇਹੀ ਹੁਣ ਇੱਕ ਫੈਮਿਲੀ ਹੈ ਜਿਹੜਾ ਸਾਡਾ ਨੇਤਰਹੀਣ ਭਾਈਚਾਰਾ ਹੈ, ਇਹੀ ਸਾਰੀ ਫੈਮਿਲੀ ਹੈ ਜੀ।
ਇੱਥੇ ਹੀ ਰਹਿ ਰਹੇ ਹੋ? ਇੱਥੇ ਹੀ ਰਹਿ ਰਹੇ ਹੋ ਉਦੋਂ ਤੋਂ?
ਨਹੀਂ, ਮੈਂ ਰਹਿ ਦਿਨੇ ਸਾਰਾ ਦਿਨ ਇੱਥੇ ਹੋਈਦਾ ਕਿਉਂਕਿ ਮੈਨੇਜਮੈਂਟ ਵਿੱਚ ਹੋਣ ਕਰਕੇ, ਤੇ ਵੈਸੇ ਮੇਰੀ ਰਿਹਾਇਸ਼ ਕੋਟ ਮੰਗਲ ਸਿੰਘ ਹੈ ਜੀ।
ਕੋਟ ਮੰਗਲ ਸਿੰਘ ਹੈ।
ਜੀ।
ਤਾਂ ਇਹ ਕਿਹਾ ਵੀ ਜਾ ਰਿਹਾ ਵੀ ਕਈ ਨੌਜਵਾਨ ਤੁਸੀਂ ਹੈ ਗੁਰਬਾਣੀ ਦੇ ਨਾਲ ਜੋੜਤੇ।
ਜੀ, ਮੈਂ ਵੱਖ-ਵੱਖ ਜਗ੍ਹਾ 'ਤੇ ਜਾ ਕੇ ਗੁਰਬਾਣੀ ਦੀਆਂ ਕਲਾਸਾਂ ਲਾਉਂਦਾ ਜੀ, ਕੀਰਤਨ ਵੀ ਅਤੇ ਗੁਰਬਾਣੀ ਸੰਥਿਆ ਵੀ, ਅਤੇ ਹਜ਼ਾਰਾਂ ਹੀ ਵਿਦਿਆਰਥੀ ਅਤੇ ਵਿਦਿਆਰਥਣਾਂ ਗੁਰਮਤਿ ਸੰਗੀਤ ਦੀ ਪ੍ਰਾਪਤੀ ਕਰ ਚੁੱਕੇ ਨੇ।
ਤਾਂ ਉਹ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕਿਹਾ ਜਾ ਰਿਹਾ ਕਿ ਬਠਿੰਡਾ ਦੇ ਨਾਲ ਸੰਬੰਧਿਤ ਹੈ ਨੌਜਵਾਨ। ਤਾਂ ਦੇਖ ਸਕਦੇ ਹੋ ਕਿ ਬੇਸ਼ੱਕ ਪਰਿਵਾਰਾਂ ਤੋਂ ਦੂਰ ਨੇ, ਪਰ ਇਸ ਸਕੂਲ ਦੇ ਵਿੱਚ, ਨੇਤਰਹੀਣਾਂ ਦੇ ਸਕੂਲ ਦੇ ਵਿੱਚ ਰਹਿੰਦੇ ਨੇ, ਗੁਰਬਾਣੀ ਵੀ ਕਰਦੇ ਨੇ, ਇਸ ਦੇ ਨਾਲ ਨਾਲ ਆਪਣਾ ਜਿਹੜਾ ਸ਼ਬਦ ਗਾਇਨ ਤੋਂ ਇਲਾਵਾ ਜਿਹੜੇ ਆ Song ਵੀ ਗਾਉਂਦੇ ਨੇ, ਉਹ ਵੀ ਸ਼ੌਂਕ ਹੈਗਾ। ਤਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿੰਸ। ਹਾਂਜੀ।
ਪ੍ਰਿੰਸ ਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸਕੂਲ ਦੇ ਵਿੱਚ?
ਜੀ, ਮੈਂ ਵੈਸੇ ਮਲੇਰਕੋਟਲਾ ਤੋਂ ਹਾਂ। ਹਾਂਜੀ, ਅਤੇ ਉੱਥੋਂ ਇੱਥੇ ਮੈਂ 2023 'ਚ ਆਇਆ ਸੀਗਾ ਇਸ ਆਸ਼ਰਮ ਦੇ ਵਿੱਚ, ਅਤੇ ਬਾਕੀ ਜਮਾਲਪੁਰ ਸਕੂਲ ਦੇ ਵਿੱਚ ਮੈਂ ਸਿੱਖਿਆ ਸੀਗਾ।
ਤਾਂ ਕੀ ਤੁਸੀਂ ਮਤਲਬ ਕਿਹਾ ਜਾ ਰਿਹਾ ਕਾਫੀ ਸਿਖਲਾਈ ਲਿੱਤੀ, ਕਾਹਦੀ ਕਾਹਦੀ ਸਿਖਲਾਈ ਤੁਸੀਂ ਜਿਹੜੀ ਲਈ ਹੈ ਇੱਥੇ ਆ ਕੇ?
ਇੱਥੇ ਆ ਕੇ ਵੀ ਮੈਂ ਵਾਧੂ ਕਾਫੀ ਕੁਛ ਸਿੱਖਿਆ ਅਤੇ ਇੱਥੋਂ ਆਉਣ ਜਾਣ ਦਾ ਸਫ਼ਰ ਵੀ ਮੈਂ ਸ਼ੁਰੂ ਕੀਤਾ ਸੀ ਇਕੱਲੇ ਆਉਣ ਜਾਣ ਦਾ। ਅਤੇ ਜਮਾਲਪੁਰ ਸਕੂਲ ਦੇ ਵਿੱਚੋਂ ਮੈਂ ਜੋ ਸਿਖਲਾਈ ਲਿੱਤੀ, ਆਪਣੀ ਸੰਗੀਤ ਦੀ ਸਿਖਲਾਈ ਲਿੱਤੀ ਹੈ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ।
ਤਾਂ ਹੋਰ ਵੀ ਨੌਜਵਾਨ ਨੇ। ਤੁਸੀਂ ਕਿਹੜੀ ਜਗ੍ਹਾ ਤੋਂ?
ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਹਾਂ ਜੀ।
ਜੀ।
ਹਾਂਜੀ।
ਕੀ ਪ੍ਰੋਬਲਮ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਪ੍ਰੋਬਲਮ ਦੇ ਨਾਲ ਜੂਝਦੇ ਔਰ ਤੁਸੀਂ ਇਸ ਇੰਸਟੀਚਿਊਟ ਦੇ ਨਾਲ ਜੁੜੇ ਨੂੰ ਕਿੰਨਾ ਸਮਾਂ ਹੋ ਗਿਆ?
ਸਰ, ਮੇਰੀ ਬਾਈ ਬਰਥ ਸੀਗੀ ਅਤੇ ਮੈਂ 2002-3 ਦਾ ਇੱਥੇ ਆਉਂਦਾ। ਮੈਂ ਐਥਲੀਟ ਵੀ ਕਰਦਾ, ਕ੍ਰਿਕਟ ਵੀ ਖੇਡਦਾ, ਮੈਂ ਪੰਜਾਬ ਟੀਮ ਦਾ ਪਲੇਅਰ ਹਾਂ ਜੀ। ਤੋ ਸਾਡੇ ਪੰਜਾਬ ਟੀਮ ਹੈਗੀ ਕ੍ਰਿਕਟ ਟੀਮ ਜੀ, ਉਹਦੇ ਵਿੱਚ ਮੈਂ ਐਜ ਏ ਪਲੇਅਰ ਹਾਂ ਜੀ।
ਤਾਂ ਹੁਣ ਇੱਥੇ ਆ ਕੇ ਤੁਸੀਂ ਮਤਲਬ ਨੌਜਵਾਨਾਂ ਨੂੰ ਸਿਖਲਾਈ ਵੀ ਦੇ ਰਹੇ ਹੋ, ਕਿਹਾ ਜਾ ਰਿਹਾ ਨਾਲ ਸਿੱਖ ਵੀ ਰਹੇ ਹੋ, ਨਾਲ ਸਿਖਲਾਈ ਵੀ ਦੇ ਰਹੇ ਹੋ।
ਸਰ, ਮੈਂ ਕ੍ਰਿਕਟ ਖੇਡਦਾ ਅਤੇ ਬਾਕੀ ਇੱਥੇ ਆਪਦਾ ਇੱਥੇ ਰਹਿੰਦੇ ਫੈਮਿਲੀ ਵਾਂਗੂ ਰਹਿੰਦੇ ਹਾਂ ਜੀ, ਅਤੇ ਆਪਦਾ ਫੈਮਿਲੀ ਵਾਂਗੂ ਇੱਥੇ ਕੰਮ ਵੀ ਕਰਦੇ ਹਾਂ, ਆਪਦਾ ਨਾਲ ਰਹਿੰਦੇ ਹਾਂ ਸਾਰੇ ਇਕੱਠੇ ਜੀ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਹੈ?
ਪਰਿਵਾਰ ਵਧੀਆ ਜੀ, ਸਾਰੇ ਆਪਦੇ ਨਾਲ ਟੱਚ ਦੇ ਪਰਿਵਾਰ ਦੇ ਨਾਲ ਜੀ।
ਤਾਂ ਦੇਖ ਸਕਦੇ ਹੋ ਕਿ ਬੇਸ਼ੱਕ ਵੱਖ-ਵੱਖ ਜਿਹੜੇ ਨੌਜਵਾਨ ਨੇ ਉਹ ਇੱਥੇ ਰਹਿੰਦੇ ਨੇ ਔਰ ਹੋਰ ਵੀ ਗੱਲਬਾਤ ਕਰਾਂਗੇ। ਸਰ, ਕਿਹਾ ਜਾ ਰਿਹਾ ਰੱਖ ਰਖਾਵ ਤੁਸੀਂ ਇਹਨਾਂ ਦਾ ਬਹੁਤ ਵਧੀਆ ਕਰਦੇ ਹੋ ਔਰ ਖਾਣਾ ਇਹਨਾਂ ਨੂੰ ਟਾਈਮ ਤੇ ਦਿੱਤਾ ਜਾਂਦਾ, ਜਿੱਥੇ ਕਿਤੇ ਲੈ ਕੇ ਜਾਣਾ ਤੁਸੀਂ ਨਾਲ ਲੈ ਕੇ ਜਾਂਦੇ ਹੋ।
ਮੈਂ ਪਰਮਿੰਦਰ ਫੁੱਲਾਂਵਾਲ, ਪਿਛਲੇ 25 ਸਾਲ ਤੋਂ ਇਹਨਾਂ ਦੀ ਸੇਵਾ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਔਰ ਜਿੱਥੋਂ ਤੱਕ ਖਾਣੇ ਦੇ ਪ੍ਰਬੰਧਾਂ ਦੀ ਗੱਲ ਆ, ਪਹਿਲਾਂ ਹੋਟਲ ਤੋਂ ਖਾਣਾ ਆਉਂਦਾ ਸੀਗਾ ਅਤੇ ਅਸੀਂ ਪਿਛਲੇ 4 ਕੁ ਸਾਲ ਤੋਂ ਇੱਥੇ ਕੁੱਕ ਰੱਖ ਕੇ ਖੁਦ ਆਪ ਨਾਲ ਸਬਜ਼ੀ ਵਗੈਰਾ ਬਣਾ ਕੇ ਇੱਥੋਂ ਅਸੀਂ ਇਹਨਾਂ ਨੂੰ ਆਪ ਪ੍ਰਬੰਧ ਕਰਕੇ ਦਿੰਦੇ ਹਾਂ। ਔਰ ਜੋ ਦਾਨੀ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਵੀ ਲਿਆ ਸਕਦੇ ਨੇ, ਇੱਥੇ ਵੀ ਪ੍ਰਬੰਧ ਕਰਵਾ ਸਕਦੇ ਨੇ। ਅਤੇ ਖਾਣ ਪੀਣ ਜਾਂ ਹੋਰ ਇਹਨਾਂ ਦੇ ਸਕੂਲ ਦੀ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਗੁਰਪ੍ਰੀਤ ਨੇ ਦੱਸਿਆ, ਇਹਨਾਂ ਦੇ ਰਹਿਣ ਸਹਿਣ ਦੀ, ਇਹਨਾਂ ਦੀ ਪੜ੍ਹਾਈ ਦੀ, ਜੋ ਵੀ ਇਹਨਾਂ ਦੀ ਬਿਮਾਰੀ ਦਾ ਜੋ ਵੀ ਇਹਨਾਂ ਦਾ ਖਰਚਾ ਹੈਗਾ, ਕਈ ਪਰਮਾਤਮਾ ਕਰੇ ਸਾਰੇ ਤੰਦਰੁਸਤ ਰਹਿਣ, ਪਰ ਜੇ ਕੋਈ ਕਈ ਐਸੇ ਬੱਚੇ ਵੀ ਹੈਗੇ ਨੇ ਜਿਨ੍ਹਾਂ ਨੂੰ ਸਾਨੂੰ ਉਹਨਾਂ ਦੇ ਇਲਾਜ ਦੇ ਉੱਤੇ ਲੱਖਾਂ ਰੁਪਇਆ ਵੀ ਲਾਉਣਾ ਪਿਆ, ਉਹ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਅਸੀਂ ਉਹ ਲਾਇਆ ਔਰ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਉਹ ਸਾਰੇ ਤੰਦਰੁਸਤ ਨੇ।
ਇਹ ਵੀ ਕਿਹਾ ਜਾ ਰਿਹਾ ਕਿ ਕੁਝ ਬੱਚੇ ਗੁਰਸਿੱਖ ਨੇ, ਕੁਝ ਹਿੰਦੂ ਪਰਿਵਾਰ ਤੋਂ ਨੇ, ਤਾਂ ਸਾਰੇ ਇੱਕ ਪਲੇਟਫਾਰਮ ਤੇ ਇੱਥੇ ਮਤਲਬ ਰਹਿੰਦੇ ਨੇ, ਇਕੱਠੇ ਖਾਣਾ ਖਾਣਾ, ਇਕੱਠੇ ਰਹਿਣਾ, ਸਿੱਖਣਾ ਇਕੱਠੇ।
ਇਹ ਇੱਥੇ ਇਕੱਲੇ ਪੰਜਾਬ 'ਚੋਂ ਨਹੀਂ ਹੈਗੇ, ਪੂਰੇ ਭਾਰਤ ਦੇ ਵਿੱਚੋਂ ਇਹ ਹਿਮਾਚਲ, ਰਾਜਸਥਾਨ, ਹਰਿਆਣਾ ਅਤੇ ਇੱਥੇ ਸਾਡੇ ਭਰਾ ਮੁਸਲਮਾਨ ਵੀ ਰਹਿ ਰਹੇ ਨੇ, ਹਿੰਦੂ ਪਰਿਵਾਰ ਵੀ ਰਹਿ ਰਹੇ ਨੇ। ਕੋਈ ਇੱਥੇ ਕਿਸੇ ਕਿਸਮ ਦੀ ਕਿਸੇ 'ਤੇ ਕੋਈ ਬੰਦਿਸ਼ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਨੇ, ਸਾਡੀ ਕਿਸੇ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਹੈਗਾ। ਇਹ ਆਪਣੀ ਮਰਜ਼ੀ ਨਾਲ ਸਵੇਰੇ ਸ਼ਾਮ ਜਾਂਦੇ ਨੇ ਔਰ ਕੀਰਤਨ ਵੀ ਕਰਦੇ ਨੇ। ਪ੍ਰਭਾਤ ਫੇਰੀਆਂ ਹੁੰਦੀਆਂ, ਉਹਦੇ ਵਿੱਚ ਵੀ ਮੁਹੱਲੇ ਦੇ ਸਾਰੇ ਸੰਗਤ ਦੇ ਨਾਲ ਰਲ ਕੇ ਇਹ ਪ੍ਰਭਾਤ ਫੇਰੀਆਂ ਵਿੱਚ ਵੀ ਜਾਂਦੇ ਨੇ।
ਸੋ ਇਹ ਸਨ ਪ੍ਰਬੰਧਕ ਤੇ ਬੱਚੇ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿ ਬੇਸ਼ੱਕ ਜਿਹੜੇ ਨੇਤਰਹੀਣ ਹੈਗੇ ਨੇ ਉਹਨਾਂ ਦਾ ਰੱਖ ਰਖਾਵ, ਖਾਣੇ ਦਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤਾ ਜਾਂਦਾ ਔਰ ਇਹ ਜਿਹੜਾ ਉਹਨਾਂ ਦਾ ਕਮਰਿਆਂ ਦੇ ਵਿੱਚ ਰਹਿਣ ਸਹਿਣ ਹੁੰਦਾ। ਤਾਂ ਇਹ ਵੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੀ ਹੈ ਕਿ ਇੱਥੇ ਸਾਰੇ ਦੇ ਸਾਰੇ ਜਿਹੜੇ ਨੇਤਰਹੀਣ ਬੱਚੇ ਹੈਗੇ ਨੇ, ਬਜ਼ੁਰਗ ਹੈਗੇ ਨੇ, ਉਹ ਇਸ ਜਗ੍ਹਾ ਦੇ ਉੱਤੇ ਰਹਿੰਦੇ ਨੇ। ਤਾਂ ਬਹੁਤ ਵਧੀਆ ਜਿਹੜਾ ਵਿਸ਼ੇਸ਼ ਉਪਰਾਲਾ ਉਹ ਪ੍ਰਬੰਧਕਾਂ ਦੇ ਵੱਲੋਂ ਕੀਤਾ ਗਿਆ। ਜਿਸ ਤਰੀਕੇ ਦੇ ਨਾਲ ਗੁਰਪ੍ਰੀਤ ਜੀ ਨੇ ਦੱਸਿਆ ਕਿ ਇਹ ਜਿਹੜਾ ਸਾਰਾ ਪੈਸਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਉਹ ਇਹਨਾਂ ਦੇ ਉੱਤੇ ਖਰਚ ਕਰ ਰਹੇ ਨੇ ਔਰ 1964 ਤੋਂ ਜਿਹੜੀ ਸੰਸਥਾ ਇਹ ਚੱਲ ਰਹੀ ਹੈ। ludhiana ਤੋਂ ਰਜਿੰਦਰ ਅਰੋੜਾ, News18।